ਉਹ ਨੂਰਪਾਲ।
ਲਓ ਜੀ, ਗੁਰੂਸਰ ਆਏ ਆ ਤੇ ਬਾਈ ਦੀ ਵਛੇਰੀ ਵੇਹਣੇ ਆ। ਵੇਖੋ ਕਿੱਡੀ ਕੱਦ ਕਾਠ ਵਾਲੀ। ਕਿੰਨੇ ਚਿਰ ਦੀ ਹੋ ਗਈ?
ਇਹ ਹੋ ਗਈ 26 ਮਹੀਨਿਆਂ ਦੀ।
ਠੀਕ ਆ।
ਤੇ ਲਾਲ ਰਤਨ ਦੀ।
ਤੇ ਘੋੜੀ ਕਿੱਥੇ ਆ ਵੱਡੀ?
ਉਹ ਘੋੜਾ ਵਾਸਤੇ ਘੋੜੀ ਹੋਈ ਆ।
ਕਿੱਥੇ?
ਉਹ ਮੋਗੇ।
ਕਿੰਨਾ ਹੋਊਗਾ ਇਹਦਾ ਕੱਦ?
ਘੋੜਾ ਕਿਹੜਾ?
ਉੱਥੇ ਉਹ ਤੋਂ ਭਰਾਈ ਆ, ਦੇਵਰਾਜ ਦਾ ਬੱਚਾ।
ਇਹ ਲੈ ਕੇ ਦੇ ਯਾਰ ਚੱਜ ਦੀ ਘੋੜੀ ਕੋਈ।
ਉਹ ਲੈਂਦੇ ਆ।
ਇਹ ਤਾਂ ਐਵੇਂ ਯਾਰ ਨਾ ਨੀਰਾ ਹੀ ਪਾਈ ਜਾਂਦੇ ਉਹਨੂੰ, ਗਧੀ ਜੀ ਨੂੰ। ਓਡਾ ਕੋਲ ਭੈਣ ਹੋਣੀ ਨਾ ਇੱਧਰ ਹੁਣ। ਓਏ ਓਡਾ ਕੋਲ ਟੱਟੂ ਬੰਨ੍ਹ ਛੱਡਿਆ ਨੇ। ਹਾਂ।
ਪਰ ਹੁਣ ਕਿਸੇ ਬੰਨੇ ਦਾ ਲਾਉਣਾ ਹੈ। ਤੁਹਾਨੂੰ ਨਾ ਲੱਗਾ ਆਪਾਂ ਲੋਹੜੀ ਤੇ ਵੇਚ ਆਉਣੀ।
ਨਹੀਂ ਵੀਰ ਜਾਣਿਆ, ਘੋੜੀ ਦੀ ਭੁੱਖ ਲਹਿ ਜਾਂਦੀ ਵੇਖਿਆ।
ਕਰ ਲਓ ਅੰਦਰ।
ਹਾਂ।
ਕਰ ਲਓ।
ਕੁੱਤਾ ਵੀ ਸੋਹਣਾ ਨਾ। ਆ ਗਿਆ ਹੈ। ਤੂੰ ਨਾ ਲੱਤਾਂ 'ਚ। ਹਾਂ ਬਾਈ ਦੀਆਂ ਬੱਕਰੀਆਂ ਜੇ, ਹਾਂ ਮੱਝਾਂ ਜੇ। ਵੇ ਝੋਟੀ ਨੂੰ ਕਿੱਡੇ ਸੋਹਣੇ ਲਾਟੂ ਪਾਏ। ਉਹ ਨਾ ਭਰਾਵਾ, ਕੋਈ ਨਹੀਂ ਚੀਜ਼ ਜਾਂਦੇ ਅਸੀਂ।
ਨਾ ਨਾ, ਦੂਜੇ ਸੂਏ ਹੈਗੇ।
ਕਿਹੜੀ ਆ?
ਉਹ ਜਿਹੜੀ ਬੱਦੀ।
ਨਹੀਂ ਵੀਰ ਜੀ, ਇਹ 4 ਸਾਲਾਂ ਦੀ ਤਾਂ ਸਾਰੀ।
ਠੀਕ ਆ।
ਸਭ ਰੰਗ।
ਹਾਂ ਗਾਵਾਂ ਜੇ ਬਾਈ ਦੀਆਂ।
ਉਹਨੇ ਵੇਚੀ ਹੈ ਕਿ ਇਸੇ ਕਰਕੇ।
ਨਹੀਂ, ਐ ਨਹੀਂ, ਇਹਦੇ ਚ ਕੀ ਹੁੰਦਾ ਆ, ਹੁਣ ਗਾਂ ਨੂੰ ਉਹਨੂੰ ਅੱਜ 6 ਦਿਨ ਹੋ ਗਏ ਨਾ ਲਗਾਤਾਰ ਟੀਕਾ ਭਰੀ ਜਾਂਦੇ।
ਅੱਛਾ।
ਤੇ ਉਹ ਫਿਰ ਲੰਮਾ ਕੰਮ ਹੋ ਜਾਂਦਾ ਇਹਨਾਂ ਦਾ ਪ੍ਰੋਸੀਜਰ, 28 28 ਦਿਨ ਹੀ ਰੱਖ।
ਆਈ ਵੀਰ ਸੁਣਾ ਸਾਨੂੰ ਇੱਕ।
5 ਮਹੀਨੇ ਬਾਅਦ ਸੂੰਦੀ ਤੇ 6 ਦੇ?
ਛੇਆਂ ਦੇ।
ਇਹ ਕੀ ਪਾਉਂਦੇ? ਚਾਰ ਹੀ ਪਾਉਂਦੇ ਜੇ?
ਬਾ ਗਾਵਾਂ ਵਾਲਾ ਹੀ ਡੰਗਾ।
ਹੈ।
ਇਹ ਗਾਵਾਂ ਚੋਣ ਵਾਲੀ ਮਸ਼ੀਨ ਹੈ।
ਉਹ ਹੋਰ ਤਰ੍ਹਾਂ ਦੀ ਨਹੀਂ ਹੁੰਦੀ ਯਾਰ।
ਨਹੀਂ, ਇਹਦੇ ਉੱਤੇ ਲੱਗਦੀ ਬਾਲਟੀ ਬੂਲਟੀ, ਉਹ ਧੋ ਦਈਦੀ ਹੈ।
ਉਹ ਬਣਵਾ, ਚੱਲ ਹੁਣ ਲਿਆ ਮੋੜ ਕੇ।
ਆ ਤਿੰਨੇ ਬੱਕਰੀਆਂ ਨੇ?
ਹਾਂ।
ਇਹਨਾਂ ਦੇ ਬੱਕਰੇ ਨੇ?
ਹਾਂ, ਇੱਕ ਦੇ ਆ ਦੋਵੇਂ।
ਆ ਬਾਈ ਵਿਚਾਰਾ ਕੋਈ ਪ੍ਰੋਜੈਕਟ ਵੇਚਣ ਆਇਆ, ਮੁੰਡਾ ਉਹ ਸਾਹਮਣੇ ਖੜਾ। ਵੇਹਨੇ ਆ ਕਿਹੜੇ ਕੰਪਨੀ ਦੇ ਪ੍ਰੋਜੈਕਟ ਆ। ਡਾਈ ਸ਼ਾਈ ਵਾਲਾਂ ਨੂੰ ਰਾਂ ਪਰਾਂ ਕੀ ਵੇਚਦਾ।
ਪਾਣੀ ਦੇ ਵਿੱਚ ਸਿਰਫ ਇਹਦੀਆਂ ਦੋ ਤਿੰਨ ਬੂੰਦਾਂ ਪਾ ਕੇ ਆਪਣੇ ਘਰ ਦੇ ਵਿੱਚ ਪੋਚਾ ਵਗੈਰਾ ਜਾਂ ਛਿੜਕਾਅ ਵਗੈਰਾ ਕਰ ਸਕਦੇ ਹੋ। ਸਰ, ਕੰਪਨੀ ਆਪਾਂ ਨੂੰ ਪਿਓਰ ਚੀਜ਼ ਦਿੰਦੀ ਹੈ ਸਿਰਫ 140 ਰੁਪਏ ਦੇ ਵਿੱਚ, ਯਾਨੀ ਕਿ ਤਿੰਨੇ ਆਈਟਮਾਂ।
ਆ ਤਿੰਨੇ 140 ਚ?
ਹਾਂਜੀ ਸਰ।
ਹਾਂ।
ਹਾਂਜੀ ਸਰ।
ਆ ਦਿਓ ਵੀਰ।
ਭਾਂਡੇ ਮਾਂਜ ਕੇ।
ਬਲਾਈ ਬਸ।
ਨਹੀਂ, ਹੋਰ ਵੀ ਬਲਾ ਨਹੀਂ, ਹੋਰ।
ਬਸ ਤਿੰਨੇ ਹੀ, ਬਸ ਤਿੰਨ ਹੀ ਆ।
ਨਹੀਂ ਨਹੀਂ ਸਰ, ਹੋਰ ਵੀ ਪ੍ਰੋਡਕਟ ਨਹੀਂ ਨਹੀਂ, ਕੋਈ ਗੱਲ ਨਹੀਂ।
ਜੱਟਾਂ ਦੀ ਬੋਲੀ ਐਵੇਂ ਦੀ।
ਬਲਾ ਹੀ ਹੈ ਕਿ ਹੋਰ ਕੀ?
ਇਹਨਾਂ ਬਲਾਵਾਂ ਹੀ ਕਹਿਣੀ।
ਆ ਦੱਸ।
ਇਹ ਸਰ ਆਪਣੇ ਕੋਲ ਦੰਦਾਂ ਵਾਸਤੇ, ਜਿਵੇਂ ਕਿ ਠੰਡਾ ਤੱਤਾ ਲੱਗਦਾ, ਜਾੜ ਦੁਖਦੀ ਆ, ਰੇਸ਼ਾ ਕੀੜਾ।
ਚਿੱਟਿਆਂ ਵਾਲਾ ਦੱਸ ਯਾਰ, ਜਿਵੇਂ ਮੇਰੇ ਘਰੇ।
ਚਿੱਟੇ ਕੀ ਪੀਲੇਪਨ ਤੋਂ ਚਿੱਟੇ ਜਿੱਤੇ ਆਪਣੇ ਜਿੱਦਾਂ ਕਿ ਕਲੀ ਵਾਂਗੂ ਸਾਫ਼ ਕਰ ਦਿੰਦਾ, ਠੀਕ ਹੈ ਜੀ।
ਆ ਮੇਰੇ ਦੰਦ ਸਾਫ਼ ਹੋ ਜਾਣਗੇ?
ਤੁਸੀਂ ਮੇਰੇ ਕੰਨੀ ਅਰੇ ਮੇਰੀ ਬਾਂਹ ਐਂ ਕਰਕੇ ਆਈ ਹੈ, ਜੇ ਸਿੱਧੀ ਹੁੰਦੀ ਫਿਰ ਤਾਂ ਕੋਈ ਨਹੀਂ ਐਂ।
ਇਹ ਤਾਂ ਦੰਦ ਸਾਫ਼ ਹੋਣੇ ਆ।
ਇਹ ਚਿੱਟੇ ਦੰਦ ਕਲੀ ਵਾਂਗੂ ਸਾਫ਼ ਕਰਦਾ, ਪਿਓਰ ਲਿਕਵਿਡ ਆ ਕੰਪਨੀ ਕੰਨੀਓ। ਇਹ ਸਿਰਫ 180 ਰੁਪਏ ਦਾ ਜੀ, ਠੀਕ ਹੈ ਜੀ।
ਹੋਰ?
ਵਿਦ ਬਿੱਲ ਕੱਟ ਕੇ। ਹੋਰ ਸਰ, ਆ ਦੇਖੋ, ਆਪਣੇ ਕੋਲ ਹੇਅਰ ਆਇਲ ਆਇਆ, ਜਿੱਦਾਂ ਕਿ ਹਰਬਲ ਕੰਪਨੀ ਦਾ ਜੀ।
ਇਹ ਕਰਦਾ?
ਇਹ ਸਰ ਜਿੱਦਾਂ ਕਿ ਵਾਲ ਟੁੱਟਦੇ, ਝੜਦੇ, ਗਰੋਥ ਨਹੀਂ ਕਰਦੇ, ਉਮਰ ਤੋਂ ਪਹਿਲਾਂ ਚਿੱਟੇ ਐਂਡ ਡੈਂਡਰਫ ਜੂਆਂ ਕਰ ਬੰਦੇ।
ਦਾੜ੍ਹੀ ਤੇ ਵਾਲ ਆ ਜਾਣਾ, ਉਹ ਦੱਸ।
ਮਸਾਜ ਕਰੋ ਡੇਲੀ।
ਫੇਸ ਵਾਸਤੇ ਕੋਈ ਪ੍ਰੋਡਕਟ?
ਫੇਸ ਵਾਸਤੇ ਪ੍ਰੋਡਕਟ ਪਤਾ ਹੀ ਹੁੰਦਾ ਹੀ ਆਪਾਂ ਨੂੰ ਫੇਸ ਵਾਸਤੇ ਤਾਂ। ਦੇਖੋ, ਇਹਦੀ ਜੀ ਆਪਣੇ ਕੋਲ ਸਕਿਨ ਫੇਅਰ ਹੈਗੀ ਹੈ, ਠੀਕ ਹੈ, ਜਿੱਦਾਂ ਕਿ ਇਹਦਾ ਕਾਲੇ ਘੇਰੇ, ਛਾਈਆਂ ਜਾਂ ਪਿੰਪਲਸ ਵਗੈਰਾ ਜਾਂ ਆਪਣੇ ਹੇਅਰ ਬਣ ਜਾਂਦੇ ਨਾ ਵਾਲ, ਜਿੱਦਾਂ ਕਿ ਹੇਅਰਸ ਆ ਜਾਂਦੇ ਫੇਸ ਤੇ, ਉਹਦੇ ਕਰਕੇ ਕੰਪਨੀ ਇਹ ਪਿਓਰ ਚੀਜ਼ ਦੇ ਰਹੀ ਆ।
ਇੱਕ ਆ ਕੀ ਆ?
ਇਹ ਤਾਂ ਸਰ ਆਪਣਾ ਬੋਡੀ ਸਪਰੇ ਹੈ ਜੀ।
ਅੱਛਾ, ਆ ਦੇਤਾ ਸਾਬਣ ਆ, ਇਹ ਮਗਰ ਪਿੱਠ ਦਰਦ ਤੋਂ।
ਇਹ ਆਪਣੇ ਦਰਦਾਂ ਤੋਂ, ਜਿਵੇਂ ਕਿ ਦਰਦ ਵਗੈਰਾ ਹੁੰਦਾ ਕਿਤੇ ਵੀ, ਕਈ ਵਾਰੀ ਆਪਾਂ ਡਿੱਗ ਪੈਂਦੇ ਆ, ਫਿਰ ਉਹ ਅਗਲਾ ਡਿੱਗ ਦਿੰਦਾ ਜੀ।
ਠੀਕ ਬਾਈ।
ਜਿਵੇਂ ਇਹਨੂੰ ਸੁੱਟਿਆ।
ਹਾਂ, ਜਿਵੇਂ ਸਾਨੂੰ ਸੁੱਟਿਆ ਟਰੱਕ ਘੋੜੇ ਵਾਲੇ ਨੇ, ਸਿੱਧਾ ਚੜ੍ਹ ਗਿਆ ਸੀ ਕੰਜਰ ਤੇ।
ਘੋੜੇ ਵਾਲਾ ਤੇਰੇ ਤੇ?
ਗੱਡੀ ਤੇ ਚੜ੍ਹ ਗਿਆ ਸੀ, ਮੇਰੇ ਤੇ ਧੱਕਾ ਚੜ੍ਹ ਗਿਆ ਸੀ। ਉਹ ਤਾਂ ਬਸ ਮਾਲਕ ਦੀ ਕਿਰਪਾ ਨਾਲ ਘੋੜਾ ਰੁਕ ਗਿਆ। i20 ਸੀਗੀ, ਸਾਰੀ ਚਕਨਾ ਚੂਰ ਕਰਤੀ ਕੰਜਰ ਨੇ।
ਤੇਰੇ ਵਾਲ ਵੱਧ ਜਾਣਗੇ, ਤੂੰ ਵਧਾਉਣ ਦਾ ਸ਼ੌਂਕ ਨੇ। ਇਹ ਤਾਂ ਪਿਆ ਹੈ ਆਪਣੇ ਘਰੇ।
ਹੈਗਾ ਪੁੱਤ।
ਮੈਂ ਹੁਣੇ ਦੇ ਦਿੰਦੀ ਆ। ਹਾਂ।
ਸਰ, ਟੋਟਲੀ ਆਪਣਾ ਇਹਨਾਂ ਦਾ ਜਿੱਦਾਂ ਕਿ ਸਕਿਨ ਫੇਅਰ ਲਾਓ, ਹੇਅਰ ਆਇਲ ਕਰਤਾ ਜੀ।
ਇਹ ਕਰਤਾ।
ਜਿੱਦਾਂ ਕਿ ਸੈੱਟ ਕਰ ਲਿਆ ਆਪਣੇ, ਸਕਿਨ ਫੇਅਰ ਕਰ ਲਈ ਤੇ ਡੈਂਟਾ ਕਰ ਲਿਆ, ਠੀਕ ਹੈ ਜੀ। ਟੋਟਲ ਆਪਣਾ 500 ਰੁਪਏ ਬਣਦਾ ਸਰ ਫੀ।
500 ਲੈਸ ਕਿੰਨੇ ਕਰੇਗਾ?
ਸਰ, ਲੈਸ ਹੀ ਕੀਤੇ ਆ ਜੀ, ਕਿਉਂ ਕੰਪਨੀ ਦੇ ਰਹੀ ਹੈ ਜੋ ਆਪਾਂ ਦੇ ਰਹੇ ਹਾਂ। ਮੈਂ ਬਾਕੀ ਇਹੋ ਜਿਹੀ ਗੱਲ ਨਹੀਂ ਕਰਦਾ ਹੁੰਦਾ, ਕਿਉਂਕਿ ਮੈਂ ਕਿਹੜਾ, ਮੈਂ ਤਾਂ ਉਹ ਤਾਂ ਕਮਿਸ਼ਨ ਬੇਸ ਤੇ ਤਾਂ ਆਪਾਂ ਕਰ ਦਿੰਦੇ, ਆਪਾਂ ਕਸਟਮਰ ਬਣਾਉਣੇ ਹੁੰਦੇ, ਯਾਨੀ ਕਿ ਪਰਿਵਾਰ ਬਣਾਉਣਾ ਹੁੰਦਾ ਆਪਾਂ ਤਾਂ ਆਪਦਾ ਹੀ।
ਆ ਪੰਜ ਚੀਜ਼ਾਂ ਦੇ?
ਪੰਜਾਂ ਦੇ ਬਣ ਗਿਆ 500 ਰੁਪਏ ਜੀ।
ਪੰਜਾਂ ਦਾ ਉਹ ਕੱਢ ਕੇ?
ਉਹ ਕੱਢ ਕੇ, ਹਾਂਜੀ, ਕਿਉਂਕਿ ਆਹ 180 ਰੁਪਏ ਦਾ ਸਕਿਨ ਫੇਅਰ ਹੈਗਾ ਜੀ। ਤਾਂ ਦੇਖੋ ਜੀ, 180 ਦੀ ਉਹ ਲੱਗੀ, ਠੀਕ ਹੈ। ਬਾਕੀ ਕੋਈ ਦਿੱਕਤ ਵਾਲੀ
ਆ ਦੰਦ ਆ ਵੀ 100?
ਹਾਂਜੀ, ਦੰਦਾਂ ਦਾ ਵੀ 180 ਦਾ, ਜੋ ਤੁਹਾਨੂੰ ਦੱਸਿਆ ਹੀ ਹੈ ਜੀ, ਠੀਕ ਹੈ।
ਅੱਛਾ।
ਹਾਂਜੀ, ਉਹ ਨਹੀਂ ਕੋਈ ਗੱਲ ਨਹੀਂ, ਜੇ ਤੁਹਾਡੇ ਨਾਲ ਧੋਖਾਧੜੀ ਜਾਂ ਕੁਝ ਵੀ ਹੋਊਗਾ ਜੀ, ਮੈਂ ਸਾਰਾ ਕੁਝ ਆਪਦਾ ਲਿਖ ਕੇ ਦਊਂਗਾ, ਇਹੋ ਜਿਹੀ ਕੋਈ ਦਿੱਕਤ ਵਾਲੀ ਗੱਲ ਨਹੀਂ। ਕਰਦੀ ਬਿੱਲ ਫਿਰ ਆਪਣੇ?
ਹਾਂ, ਉਹ ਕੀ ਹੈ ਬੋਡੀ? 750।
750 ਸੀਗਾ ਦੀਦੀ ਜੀ, 700 ਦੇ ਦਿਓ, ਚਲ 50 ਰੁਪਏ ਮੈਂ ਫਿਰ ਵੀ ਕਰ ਲੈਂਦਾ, ਤੁਸੀਂ ਪਹਿਲੇ ਸਮਾਨ ਲੈਂਦੇ, ਬਾਕੀ ਵਗੈਰਾ ਖਿੱਚ ਲਓ।
ਚੱਲ ਦੇ ਦੇ।
ਆਹ ਕੱਢ ਦੋ, ਆਹ ਜਿਹੜਾ ਕੱਢ ਦੋ ਦੰਦਾਂ ਵਾਲਾ।
ਨਹੀਂ।
ਲੈ ਲਓ ਸਮਾਨ।
ਲੈ ਲਾ, ਚੱਲ ਕੋਈ ਨੀ।
ਦੰਦਾਂ ਦਾ ਵੇਖ ਲੈ ਜੇ ਤੇਰੇ ਸਾਫ਼ ਹੋ ਜਾਂਦਾ।
ਹਾਂਜੀ, ਨੰਬਰ ਬੋਲਣਾ ਜੀ।
ਗੂਗਲ ਤੇ।
ਹੁਣ ਤਾਂ ਗਾਂਹ ਜਾ ਕੇ।
ਮੇਰੇ ਤਾਂ ਅੱਗੇ ਜਾ ਕੇ ਹੋਣਗੇ।
ਹਾਂ।
ਜ਼ੋਰ ਤਾਂ ਲਾ ਲਓ।
ਆਪਾਂ ਗੂਗਲ ਪੇ ਦੇਖੋ ਜੀ, ਹੁਣ ਤੁਸੀਂ ਗੂਗਲ ਪੇ ਕਿਹਾ ਨਾ ਮੈਨੂੰ, ਇਹ ਗੂਗਲ ਪੇ ਮੈਂ ਆਪਦਾ ਨਹੀਂ ਕਰਦਾ, ਪਤਾ ਕਿਉਂ? ਕਿਉਂਕਿ ਆਪਣੇ ਕੋਲ ਜਿਹੜੇ ਪੈਸੇ ਹੁੰਦੇ ਫਿਰ ਕੰਪਨੀ ਦੇ ਆਪਾਂ ਨੂੰ ਪੈਣੇ ਜਾਂਦੇ ਜੀ। ਹੁਣ ਜਿਹੜਾ ਪੈਸੇ ਮੈਂ ਸਰ ਨੂੰ ਕਰੂੰਗਾ, ਤੁਹਾਡੇ ਕੋਲ ਸਾਰਾ ਕੁਝ ਆ ਜਾਊਗਾ ਉਹਨਾਂ ਦਾ, ਠੀਕ ਹੈ ਜੀ। ਜੇ ਆਪਾਂ ਨੂੰ ਕਈ ਵਾਰੀ ਆਪਣੇ ਮਾਈਂਡ ਦੇ ਵਿੱਚ ਇਹ ਚੱਲਦਾ ਹੁੰਦਾ ਵੀ ਯਾਰ ਪਤਾ ਨਹੀਂ ਕੀ ਸਿਸਟਮ ਆ ਕੀ ਨਹੀਂ, ਪਰ ਆਪਾਂ ਉਹ ਗੱਲ ਨਹੀਂ ਕਰਦੇ, ਭਲਾ ਤੁਸੀਂ ਵੀਡੀਓ ਬਣਾ ਲਓ, ਕੋਈ ਚੱਕਰ ਨਹੀਂ ਜੀ।
ਚੱਲ ਕਰ ਗੂਗਲ ਪੇ ਫਿਰ ਇੰਨੇ ਸਮਾਨ ਦੀ।
9056355493।
ਨਹੀਂ, ਰਾਤ ਨੂੰ ਕਰੀਮ ਯੂਜ਼ ਕਰਨੀ ਕਿ ਦਿਨੇ ਹੀ?
ਨਹੀਂ ਨਹੀਂ ਜੀ, ਰਾਤ ਨਾਈਟ। ਆ ਦੇਖੋ ਸਰ, ਆ ਗਿਆ ਨਾ ਸ਼ਬਾਸ਼ਾ ਜੀ। ਠੀਕ ਆ, ਹੁਣ ਤੁਹਾਨੂੰ ਮੈਂ ਇਹਨਾਂ ਦੀ ਜਿਹੜੀ ਆਪਾਂ ਪੇਮੈਂਟ ਕਰਦੇ ਆ ਮੈਨੂੰ ਗੂਗਲ ਪੇ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ ਜੀ, ਜਿਹੜੀ ਮੈਂ ਇਹਨਾਂ ਨੂੰ ਕੀਤੀ ਅੱਜ ਤੱਕ, ਆ ਹੁਣ ਤੋਂ ਲੈ ਕੇ। ਪਰ ਉਹ
ਦਿਖਾ।
ਹੁਣ ਤੂੰ ਦੱਸ ਕਿੰਨੇ ਪਾਵਾਂ? 650 ਠੀਕ ਹੈ ਨਾ?
ਨਹੀਂ ਸਰ, 700 ਕਹਿ ਦਿਓ ਜੀ ਪਲੀਜ਼ ਸਰ।
ਨਹੀਂ, ਠੀਕ ਹੈ।
50 ਰੁਪਏ ਦਾ ਨਹੀਂ ਸਰ, ਪਲੀਜ਼ ਸਰ, ਰਿਕੁਐਸਟ ਹੀ ਹੈ ਜੀ ਮੇਰੇ ਕੋਲ।
ਨਹੀਂ ਯਾਰ।
ਉਹ ਵੇਲਾ 700 ਪਾਤਾ ਹੀ ਉਹਨੇ। ਉਹ ਸੱਚ 650 ਪਾਤਾ ਹੀ।
ਨਹੀਂ ਨਹੀਂ, ਐਦਾਂ ਨਹੀਂ ਕਰਦੇ ਸਰ, ਇੰਨਾ ਕੁ ਤਾਂ ਉਹਨਾਂ ਨੂੰ ਵੀ ਪਤਾ ਹੀ ਹੈ ਜੀ।
ਹਾਂ।
ਮੈਸੇਜ ਭੇਜਣਾ ਕਿ
ਹਾਂ ਸਰ, ਮੈਂ ਫੋਟੋ
ਕੱਢ ਹੁਣ ਕੀ ਕੱਢਦਾ।
ਹੈ?
ਕੱਢਣੀ ਆ, ਫੋਟੋ ਖਿੱਚ ਕੇ ਸੈਂਡ ਕਰੂੰਗਾ। ਨਹੀਂ, ਮੈਂ ਸਕਰੀਨਸ਼ਾਟ ਮੈਂ ਨਾ ਡਿਲੀਟ ਕਰ ਦਿੰਦਾ ਹੁੰਦਾ ਜੀ ਕਿਉਂਕਿ ਆਹ ਦੇਖੋ ਨਾ, ਮੈਂ WhatsApp ਦੋ ਆ ਮੇਰੇ ਕੋਲ।
ਚੱਲ ਰਹਿਣ ਦੇ ਯਾਰ, ਨਹੀਂ ਲੱਭਦੇ ਫਿਰ।
ਆਹ WhatsApp ਚਲਾਉਂਦਾ ਹੁੰਦਾ ਸੀ, ਚੱਲਦਾ ਨਹੀਂ ਪਿਆ, ਹੁਣ ਮੈਂ ਜਾਲੀ ਜਿਹਾ ਚਲਾਇਆ ਜਿਹੜਾ ਆਮ ਤੌਰ 'ਤੇ ਆਪਣੇ ਚੱਲਦਾ।
ਨੰਬਰ ਦੱਸ ਆਪਦਾ ਜਿਹੜਾ।
ਅਖੀਰ ਤੇ ਐਂ ਹੀ ਕਹਿਣਾ ਸੀ ਤੂੰ
ਨਹੀਂ ਨਹੀਂ, ਆਪਾਂ ਨੂੰ ਕਸਮ ਲੱਗੇ ਵਾਹਿਗੁਰੂ ਦੀ।
ਵੀ ਹੁਣ ਇਹ ਚੱਲਦਾ ਨਹੀਂ ਉਹ ਆ।
ਨਹੀਂ, ਇੱਕ ਮਿੰਟ ਜੀ। ਨਹੀਂ ਨਹੀਂ ਜੀ, ਤੁਸੀਂ WhatsApp ਤਾਂ ਮੇਰਾ ਚੱਲਦਾ ਜੀ।
ਹਾਂ। ਹਾਂ।
ਰਾਤੀ ਅਸੀਂ ਮਾੜਾ ਜਿਹਾ ਕੋਈ ਕਰਦੇ ਪਏ ਸੀਗੇ ਇੰਤਜ਼ਾਮ ਇੱਕ ਦੂਜੇ ਦੇ WhatsApp ਦੇ ਨਾਲ। ਮੈਂ ਜਿੱਦਾਂ ਕਿ ਆਪਦੀ ਘਰ ਦੀ ਦਾ WhatsApp ਚਲਾ ਰਿਹਾ ਸੀ ਮੈਂ ਆਪਣੇ ਫੋਨ ਦੇ ਵਿੱਚ, ਤੇ ਉਹ ਉੱਧਰ ਜਾ ਵੜਿਆ ਮੇਰੇ ਵਾਲਾ ਜੀ, ਉਹਨਾਂ ਦਾ ਇੱਧਰ ਆ ਗਿਆ ਜੀ।
ਹੂੰ। ਹੂੰ। ਹੂੰ।
ਆਹ ਹੁਣ ਸਾਰੇ ਨੰਬਰ ਉਹਨਾਂ ਦੇ ਆ।
ਤੇ ਫੋਟੋਆਂ ਤਾਂ ਫੋਨ 'ਚ ਹੀ ਰਹਿ ਜਾਂਦੀਆਂ ਚਾਚਾ।
ਚੱਲ ਹੁਣ।
ਇੱਕ ਮਿੰਟ ਸਰ, ਫੋਨ 'ਚ ਨਹੀਂ ਨਾ ਰਹਿੰਦੀਆਂ, ਇੱਥੋਂ ਖਿੱਚਦਾ ਫੋਟੋ ਮੈਂ ਜੀ।
ਚਲੋ ਦਫਾ ਕਰ ਤੂੰ ਉਹਦੇ ਤੋਂ ਆ ਫੋਟੋ ਖਿੱਚ ਤੂੰ।
ਚੱਲ ਕੋਈ ਨਹੀਂ, ਜੋ ਹੋਏਗਾ ਠੀਕ ਹੋਏਗਾ।
ਹੁਣ ਇਹ ਫੋਨ ਦੇ ਵਿੱਚ ਸੇਵ ਨਹੀਂ ਕਰਦੀ, ਮੈਂ ਡਿਲੀਟ ਕਰ
ਖਿੱਚ ਲੈ ਫੋਟੋ ਤੂੰ। ਹਾਂ।
ਦਿੰਦਾ ਆਪੇ।
ਨੰਬਰ ਕਿੰਨੇ ਤੇਰਾ?
ਠੀਕ।
ਨੰਬਰ 78886 00321 8
70
ਓਏ ਆ ਲੈ ਲੋ ਕੋਈ ਸਮਾਨ, ਗੋਰੇ ਗਾਰੇ ਹੁੰਦਾ।
003।
ਆ ਜਾਓ,
00।
ਤੁਹਾਨੂੰ ਚੀਜ਼ ਦਵਾ ਦਿੰਨੇ ਤਿੰਨਾਂ ਨੂੰ।
ਉਹ ਪਾਣੀ 'ਚ ਹੀ ਪਾ ਕੇ ਵਰਤਣਾ ਜਿਹੜਾ ਉਹ।
ਓਏ ਆ ਕੀ ਆਂਦਾ ਮਗਰਲਾ ਦਾ ਬੋਡੀ ਲੋਸ਼ਨ ਚਾਹੀਦਾ ਆ? ਆ ਬੋਡੀ ਲੋਸ਼ਨ। ਜੈਨੀ, ਤੂੰ ਵੀ ਲੈ ਲਾ ਕੁਛ, ਵਾਈਟ ਵਾਈਟ ਹੋ ਜਾਏਂਗੀ। ਹੈਂ, ਲੈ ਲਾ ਕੁਛ ਉਹਦੇ ਤੋਂ, ਪੈਸੇ ਮੈਂ ਦੇ ਦਿਆਂਗਾ, ਲੈ ਲਾ। ਸ਼ਰਾਰਤਾਂ ਕਰਨ ਡਈ।